ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ ਜੀ? ਤੇ ਉਮੀਦ ਕਰਦਾ ਕਿ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਕੰਮਾਂ ਕਾਰਾਂ 'ਚ ਬਾਈ ਟਾਈਮ ਨਹੀਂ ਸੀ ਲੱਗਦਾ ਹੁੰਦਾ, ਇਸ ਕਰਕੇ YouTube ਤੇ Facebook ਤੇ ਵੀਡੀਓ ਆਪਾਂ ਬੰਦ ਕਰ ਰੱਖੀਆਂ ਸੀ। ਤੇ ਪਰ ਹੁਣ ਰੈਗੂਲਰ YouTube, Facebook ਤੇ ਵੀ ਸੇਲ ਪਰਚੇਸ ਵਾਲੀਆਂ ਵੀਡੀਓ ਆਇਆ ਕਰਨਗੀਆਂ। ਤੇ ਜਿਹੜੇ ਮੇਰੇ ਵੀਰ ਭਰਾ ਨਵੇਂ ਆਏ ਆਪਣੇ Facebook page ਜਾਂ YouTube channel ਤੇ, ਤਾਂ ਉਹ Facebook page ਆਪਣਾ ਫੋਲੋ ਕਰ ਦਿਓ, YouTube channel ਆਪਣਾ ਸਬਸਕ੍ਰਾਈਬ ਕਰ ਦਿਓ ਜੀ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਣੇ ਕੋਲੇ ਇੱਕ ਘੋੜਾ ਜਗਤ ਦੇ ਵਿੱਚ ਘੋੜਾ ਮਸ਼ਹੂਰ ਹੋਇਆ, ਮਸ਼ਹੂਰ ਹੋਇਆ ਘੋੜਾ ਅਲਵੰਦ ਦੇ ਨਾਮ ਤੇ। ਉਸ ਘੋੜੇ ਦੀ ਇਹ ਬੱਚੀ ਲੈ ਕੇ ਆਏ ਆਪਾਂ ਤੁਹਾਡੇ ਲਈ। ਤੇ ਸਾਰੀ ਡਿਟੇਲ ਆਪਾਂ ਜਿੰਨੀ ਮਾਲਕਾਂ ਨੇ ਆਪਾਂ ਨੂੰ ਦਿੱਤੀ ਹੈ, ਸਾਰੀ ਜਾਣਕਾਰੀ ਆਪਾਂ ਤੁਹਾਡੇ ਨਾਲ ਸਾਂਝੀ ਕਰਨੀ ਹੈ। ਇਹ ਵਸ਼ੇਰੀ ਹੈਗੀ ਹੈ ਜੀ ਮਲੂਕੇ ਆਲੇ ਅਲਵੰਦ ਘੋੜੇ ਦੀ। ਅਲਵੰਦ ਘੋੜੇ ਦੇ ਬਹੁਤ ਜ਼ਿਆਦਾ ਚੰਗੇ ਚੰਗੇ ਬੱਚੇ ਆਏ ਆ, ਚੰਗੀ ਹਾਈਟ ਵਾਲੇ ਤੇ ਚੰਗੇ ਮੰਨ ਲਾ ਸ਼ੋਆਂ ਦੇ ਵਿੱਚ ਵੀ ਜਾਂਦੇ ਰਹੇ ਆ ਘੋੜੇ ਦੇ ਬੱਚੇ। ਤੇ ਉਹਦੀ ਇਹ ਬੱਚੀ ਹੈ ਜੀ। 19 ਮਹੀਨੇ ਇਹਦੀ ਉਮਰ ਆ, 59 ਪਲੱਸ ਫੱਟੀ ਵਾਲੀ ਹਾਈਟ ਹੈ ਜੀ। ਤੇ ਜਿਹੜਾ ਇਹਦਾ ਬਾਪ ਆ, ਉਹ ਮਲੂਕੇ ਵਾਲਾ ਅਲਵੰਦ ਘੋੜਾ ਜੀ। ਮਾਂ ਇਹਦੀ ਚੰਬੀ ਹੈ ਜੀ। ਮਾਂ ਦੀ ਹਾਈਟ 63.5 ਇੰਚ ਹੈ, ਪ੍ਰੋਪਰ ਵਾਟਰ ਸਕੇਲ ਵਾਲੀ। ਤੇ ਮਾਂ ਇਹਦੀ ਪਾਰਸ ਘੋੜੇ ਦੀ ਬੱਚੀ ਹੈ ਜੀ। ਪਾਰਸ ਘੋੜਾ ਜਿਹੜਾ ਗਿਆਨ ਸਿੰਘ ਕੋਲੇ ਹੁੰਦਾ ਸੀਗਾ, ਉਹਦੀ ਇਹ ਬੱਚੀ ਹੈ, ਯਾਨੀ ਕਿ ਇਹਦੀ ਮਾਂ ਉਹਦੀ ਬੱਚੀ ਆ। ਤੇ ਇਹ ਵਸ਼ੇਰੀ ਆਪਣੇ ਭਰਾ ਉੱਤਮ ਦੇ ਕੋਲੇ ਆ। ਉੱਤਮ ਦਾ ਜਿਹੜਾ ਐਡਰੈਸ ਹੈ, ਜਿਹੜਾ ਏਰੀਆ ਹੈ, ਉਹ ਪਿੰਡ ਜੀਵਨ ਨਗਰ, ਜ਼ਿਲ੍ਹਾ ਸਰਸਾ। ਜਦੋਂ ਸਰਸੇ ਤੋਂ ਆਪਾਂ ਰਾਣੀ ਵਾਲੀ ਸਾਈਡ ਨੂੰ ਜਾਂਦੇ ਆ, ਤਾਂ ਉਹਦੇ ਰਾਹ 'ਚ ਆਉਂਦਾ ਬਾਈ ਦਾ ਪਿੰਡ ਜੀਵਨ ਨਗਰ, ਉੱਥੇ ਇਹ ਵਸ਼ੇਰੀ ਮੌਜੂਦ ਹੈ। ਜਿਹੜੇ ਮੇਰੇ ਸੱਜਣ ਭਰਾ ਨੂੰ ਪਸੰਦ ਆਉਂਦੀ ਹੈ ਤਾਂ ਬਾਈ ਨਾਲ ਸੰਪਰਕ ਕਰਕੇ ਖਰੀਦ ਸਕਦਾ ਹੈ। ਪੰਜ ਕਲਿਆਣੀ ਚੰਬੀ ਵਸ਼ੇਰੀ ਹੈ ਜੀ। ਸੋ ਕਰੋ ਮੇਰੇ ਵੀਰ ਭਰਾ ਨਾਲ ਸੰਪਰਕ ਤੇ ਜਿਹੜੇ ਵੀਰ ਨੂੰ ਚਾਹੀਦੀ ਆ। ਤੇ ਬਾਕੀ ਦੋਸਤੋ, ਜਿਹਨੇ ਹਜੇ ਤੱਕ ਪੇਜ ਫੋਲੋ ਨਹੀਂ ਕੀਤਾ, ਪੇਜ ਫੋਲੋ ਕਰ ਦਿਓ, ਅੱਗੇ ਸੱਜਣਾ ਮਿੱਤਰਾਂ ਨਾਲ ਵੀਡੀਓ ਸ਼ੇਅਰ ਕਰ ਦਿਓ ਜਿਨ੍ਹਾਂ ਨੇ ਘੱਟ ਪੈਸਿਆਂ ਦੇ ਵਿੱਚ ਚੰਗਾ ਜਾਨਵਰ ਖਰੀਦਣਾ ਹੈ। ਤੇ ਬਾਲ ਭੌਰੀਆਂ ਦੀ ਬੱਚੀ ਸਾਫ਼ ਆ ਜੀ। ਬਾਕੀ ਤੁਸੀਂ ਕੱਟ, ਕੰਡੀਸ਼ਨ, ਕੁਆਲਿਟੀ ਚੈੱਕ ਕਰ ਸਕਦੇ ਹੋ ਜੀ। ਜਿਹੜੇ ਬੰਦੇ ਨੇ ਵੀਡੀਓ ਪਾਉਣੀ ਆ, ਉਹ ਆ ਮੈਨੂੰ 97000 ਵਾਲੇ ਨੰਬਰ ਤੇ ਸੰਪਰਕ ਕਰ ਲੇ ਤੇ ਆਪਣੀ ਵੀਡੀਓ ਪਵਾ ਲੇ ਸੇਲ ਵਾਲੀ।